ਪੁਲਿਸ ਅਤੇ ਗੈਂਗਸਟਰਾਂ ਵਿੱਚ ਚੱਲੀ ਗੋਲੀ, ਤਿੰਨ ਦੋਸ਼ੀ ਗ੍ਰਿਫਤਾਰ।
ਇਸ ਤਰ੍ਹਾਂ ਕਿ ਅੱਜ ਇੰਸਪੈਕਟਰ ਗੁਰਚਰਨ ਸਿੰਘ, SHO ਸਦਰ ਪੱਟੀ, ਜੋ ਕਿ ਆਪਣੀ ਪੁਲਿਸ ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤ ਭੰਗਾਲਾ ਤੋਂ ਗਜਲ ਪਿੰਡ ਨੂੰ ਡਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰ ਰਕਬਾ ਜੋਧ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਅੱਗੋਂ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ। ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ। ਉਹਨਾਂ ਨੇ ਰੁਕਣ ਦੀ ਬਜਾਏ ਇੱਕਦਮ ਜਿਹੜਾ ਹੈ ਡਰੇਨ ਦੇ ਰਸਤਾ ਹੈ, ਕੱਚਾ ਰਸਤਾ, ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅੱਗਿਓਂ ਇਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੀ ਹੈ ਪੁਲਿਸ ਪਾਰਟੀ ਦੇ, ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਹੈ ਉਹ ਪੁਲਿਸ ਪਾਰਟੀ ਦੀ ਗੱਡੀ ਤੇ ਲੱਗਾ ਹੈ, ਇੱਕ ਜਿਹੜਾ ਉਹ ਹਵਾ 'ਚ ਹੋਇਆ ਫਾਇਰ। ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਇੱਕ ਅਕਿਊਜ਼ਡ ਲਵਪ੍ਰੀਤ ਸਿੰਘ ਵਾਸੀ ਬਲਟੋਏ ਦਾ ਹੈ, ਉਹਦੇ ਲੱਤ ਤੇ ਗੋਲੀ ਲੱਗੀ ਹੈ ਔਰ ਦੂਸਰਾ ਅਕਿਊਜ਼ਡ ਵੀ ਲਵਪ੍ਰੀਤ ਸਿੰਘ ਹੀ ਆ, ਜੋ ਕਿ ਲੋਕਾ ਪਿੰਡ ਹੈ ਮੱਲਾਂ ਵਾਲੇ ਥਾਣੇ ਦਾ, ਉਹਦੇ ਗੋਲੀ ਲੱਗੀ ਆ, ਜਿਨ੍ਹਾਂ ਨੂੰ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਪੱਟੀ ਜਿਹੜਾ ਲੈ ਕੇ ਗਏ ਆ ਅਸੀਂ। ਇਹ ਟੋਟਲ ਤਿੰਨ ਜਾਣੇ ਸੀ। ਥਰਡ ਪਰਸਨ ਜਿਹੜਾ ਸੀ ਉਹ ਮਹਿਕਦੀਪ ਸਿੰਘ ਸੀ, ਉਹ ਵੀ ਠੱਠੇ ਪਿੰਡ ਦਾ ਸੀ। ਇੱਕ ਇਹਨਾਂ ਕੋ ਰਿਵਾਲਵਰ ਹੈ 32 ਬੋਰ ਦਾ, ਕੰਟਰੀ ਮੇਡ ਦੇਸੀ ਪਿਸਟਲ ਦੇਸੀ ਆ, ਉਹ ਰਿਕਵਰ ਹੋਇਆ ਹੈ। ਤੇ ਨਾਲ ਦੋ ਖੋਲ ਆ ਔਰ ਚਾਰ ਰੌਂਦ। ਬੇਸਿਕਲੀ ਜਿਹੜੀ ਹੈ, ਜਿਹੜਾ ਪ੍ਰਭ ਦਾਸੂ ਵਾਲਾ ਉਸ ਗਰੋਹ ਦੇ ਮੈਂਬਰ ਹੈ ਜਿਹੜਾ ਆ, ਉਹਦੇ ਕਹਿਣ ਤੇ ਹੀ ਇਹ ਸਾਰਾ ਕਾਰਵਾਈ ਕਰਦੇ ਆ। ਜਿਹੜੇ ਭੋਲੇ ਭਾਲੇ ਲੋਕ ਆ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਆ, ਉਹਨਾਂ ਦੇ ਘਰਾਂ ਦੇ ਫਾਇਰ ਕਰ ਦਿੰਦੇ ਆ, ਫਿਰ ਉਹਨਾਂ ਤੋਂ ਫਿਰੌਤੀਆਂ ਦੀ ਡਿਮਾਂਡ ਕਰਦੇ ਆ। ਉਹ ਹੈ ਇੱਕ ਲਵ ਤੇ ਪਰਚੇ ਦਰਜ ਆ, ਦੋ ਪਰਚੇ ਦਰਜ ਆ। ਬਾਕੀ ਸਾਰਾ ਰਿਕਾਰਡ ਚੈੱਕ ਕਰਕੇ ਡਿਟੇਲ 'ਚ ਪਤਾ। ਖਿਲਾਫ ਜਿਹੜਾ ਹੈ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰ ਕੀਤਾ ਹੈ, ਉਹਦੇ ਸਬੰਧ ਚ ਮੁਕੱਦਮਾ ਦਰਜ ਕਰਕੇ। ਮੈਟਰ ਇਸ ਤਰ੍ਹਾਂ ਹੈ ਕਿ ਅੱਜ ਇੰਸਪੈਕਟਰ ਗੁਰਚਰਨ ਸਿੰਘ, SHO ਸਦਰ ਪੱਟੀ, ਜੋ ਕਿ ਆਪਣੀ ਪੁਲਿਸ ਪਾਰਟੀ ਸਮੇਤ ਜਿਹੜੇ ਹੀ ਪਿੰਡ ਤੂਤ ਭੰਗਾਲਾ ਤੋਂ ਗਜਲ ਪਿੰਡ ਨੂੰ ਡਰੇਨ ਦੇ ਰਸਤੇ ਰਸਤੇ ਜਾ ਰਹੇ ਸੀ ਤੇ ਬਹਾਦਰ ਰਕਬਾ ਜੋਧ ਸਿੰਘ ਵਾਲਾ ਦੇ ਕਰੀਬ ਜਦੋਂ ਪਹੁੰਚੇ ਆ ਤੇ ਮੋਟਰਸਾਈਕਲ ਤੇ ਅੱਗੋਂ ਇਹਨਾਂ ਨੂੰ ਤਿੰਨ ਨੌਜਵਾਨ ਜਿਹੜੇ ਆਉਂਦੇ ਦਿਖਾਈ ਦਿੱਤੇ ਆ। ਇਹਨਾਂ ਨੂੰ ਸ਼ੱਕ ਪੈਣ ਤੇ ਇਹਨਾਂ ਨੇ ਉਹਨਾਂ ਨੂੰ ਇਸ਼ਾਰਾ ਕੀਤਾ ਰੁਕਣ ਦਾ। ਉਹਨਾਂ ਨੇ ਰੁਕਣ ਦੀ ਬਜਾਏ ਇੱਕਦਮ ਜਿਹੜਾ ਹੈ ਡਰੇਨ ਦੇ ਰਸਤਾ ਹੈ, ਕੱਚਾ ਰਸਤਾ, ਉਧਰ ਨੂੰ ਮੋਟਰਸਾਈਕਲ ਮੋੜ ਲਿਆ ਤੇ ਅੱਗਿਓਂ ਇਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਤੇ ਫਾਇਰ ਕੀਤੀ ਹੈ ਪੁਲਿਸ ਪਾਰਟੀ ਦੇ, ਜਿਹਦੇ ਵਿੱਚੋਂ ਇੱਕ ਫਾਇਰ ਜਿਹੜਾ ਹੈ ਉਹ ਪੁਲਿਸ ਪਾਰਟੀ ਦੀ ਗੱਡੀ ਤੇ ਲੱਗਾ ਹੈ, ਇੱਕ ਜਿਹੜਾ ਉਹ ਹਵਾ 'ਚ ਹੋਇਆ ਫਾਇਰ।
ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਇੱਕ ਅਕਿਊਜ਼ਡ ਲਵਪ੍ਰੀਤ ਸਿੰਘ ਵਾਸੀ ਬਲਟੋਏ ਦਾ ਹੈ, ਉਹਦੇ ਲੱਤ ਤੇ ਗੋਲੀ ਲੱਗੀ ਆ, ਔਰ ਦੂਸਰਾ ਅਕਿਊਜ਼ਡ ਵੀ ਲਵਪ੍ਰੀਤ ਸਿੰਘ ਹੀ ਆ, ਜੋ ਕਿ ਲੋਕਾ ਪਿੰਡ ਹੈ ਮੱਲਾਂ ਵਾਲੇ ਥਾਣੇ ਦਾ, ਉਹਦੇ ਗੋਲੀ ਲੱਗੀ ਆ, ਜਿਨ੍ਹਾਂ ਨੂੰ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਪੱਟੀ ਜਿਹੜਾ ਲੈ ਕੇ ਗਏ ਆ ਅਸੀਂ। ਇਹ ਟੋਟਲ ਤਿੰਨ ਜਾਣੇ ਸੀ। ਥਰਡ ਪਰਸਨ ਜਿਹੜਾ ਸੀ ਉਹ ਮਹਿਕਦੀਪ ਸਿੰਘ ਸੀ, ਉਹ ਵੀ ਉਹ ਠੱਠੇ ਪਿੰਡ ਦਾ ਸੀ। ਇੱਕ ਇਹਨਾਂ ਕੋ ਰਿਵਾਲਵਰ ਹੈ 32 ਬੋਰ ਦਾ, ਕੰਟਰੀ ਮੇਡ ਦੇਸੀ ਪਿਸਟਲ ਦੇਸੀ ਆ, ਉਹ ਰਿਕਵਰ ਹੋਇਆ ਹੈ। ਤੇ ਨਾਲ ਦੋ ਖੋਲ ਆ ਔਰ ਚਾਰ ਰੌਂਦ। ਬੇਸਿਕਲੀ ਜਿਹੜੀ ਹੈ ਜਿਹੜਾ ਪ੍ਰਭ ਦਾਸੂ ਵਾਲਾ ਉਸ ਗਰੋਹ ਦੇ ਮੈਂਬਰ ਆ ਜਿਹੜਾ ਆ, ਉਹਦੇ ਕਹਿਣ ਤੇ ਹੀ ਇਹ ਸਾਰਾ ਕਾਰਵਾਈ ਕਰਦੇ ਆ। ਜਿਹੜੇ ਭੋਲੇ ਭਾਲੇ ਲੋਕ ਆ ਉਹਨਾਂ ਨੂੰ ਡਰਾਉਂਦੇ ਧਮਕਾਉਂਦੇ ਆ, ਉਹਨਾਂ ਦੇ ਘਰਾਂ ਦੇ ਫਾਇਰ ਕਰ ਦਿੰਦੇ ਆ, ਫਿਰ ਉਹਨਾਂ ਤੋਂ ਫਿਰੌਤੀਆਂ ਦੀ ਡਿਮਾਂਡ ਕਰਦੇ ਆ। ਉਹ ਹੈ ਇੱਕ ਲਵ ਤੇ ਪਰਚੇ ਦਰਜ ਆ, ਦੋ ਪਰਚੇ ਦਰਜ ਆ। ਬਾਕੀ ਸਾਰਾ ਰਿਕਾਰਡ ਚੈੱਕ ਕਰਕੇ ਡਿਟੇਲ 'ਚ ਪਤਾ। ਖਿਲਾਫ ਜਿਹੜਾ ਹੈ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰ ਕੀਤਾ ਹੈ, ਉਹਦੇ ਸਬੰਧ ਚ ਮੁਕੱਦਮਾ ਦਰਜ ਕਰਕੇ।